ਤੇ ਸਾਊਥ ਆਸਟ੍ਰੇਲੀਆ ਦੀ ਪਾਰਲੀਮੈਂਟ ਚੋਣ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਨਿਵਾਸੀ ਸਨੀ ਸਿੰਘ ਐਮਪੀ ਉਮੀਦਵਾਰ ਦੇ ਵਜੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਦੱਸ ਦਈਏ ਕਿ ਉਹਨਾਂ ਦੀ ਉਮੀਦਵਾਰੀ ਨੂੰ ਲੈ ਕੇ ਪੰਜਾਬ ਦੇ ਵਿੱਚ ਸਨੀ ਸਿੰਘ ਦੇ ਜਾਣੂਆਂ ਵੱਲੋਂ ਭਰਪੂਰ ਸਮਰਥਨ ਮਿਲ ਰਿਹਾ ਹੈ। ਉੱਥੇ ਹੀ ਲੁਧਿਆਣਾ ਦੇ ਵਿੱਚ ਲੋਕਾਂ ਨੇ ਸਨੀ ਸਿੰਘ ਦੇ ਹੱਕ ਦੇ ਵਿੱਚ ਖੜ ਕੇ ਉਹਨਾਂ ਨੂੰ ਵੋਟ ਪਾਉਣ ਦੇ ਲਈ ਲੋਕਾਂ ਨੂੰ ਪ੍ਰੇਰਿਤ ਵੀ ਕੀਤਾ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਕਿ ਵਿਦੇਸ਼ਾਂ ਦੇ ਵਿੱਚ ਰਹਿੰਦੇ ਪੰਜਾਬੀ ਨੌਜਵਾਨਾਂ ਨੂੰ ਅਕਸਰ ਹੀ ਮਾਨਸਿਕ, ਸਰੀਰਕ ਸ਼ੋਸ਼ਣ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਜੇਕਰ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਸਰਕਾਰ ਦੇ ਅੰਦਰ ਪੰਜਾਬੀ ਨੌਜਵਾਨਾਂ ਦੀ ਨੁਮਾਇੰਦਗੀ ਹੋਵੇਗੀ ਤਾਂ ਇਸ ਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਕਾਫੀ ਹੱਦ ਤੱਕ ਮਦਦ ਮਿਲੇਗੀ। ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਰਿਪੋਰਟ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੁੱਖ ਉਦੇਸ਼ ਹੈ ਕਿ ਸਾਡਾ ਦੋਸਤ ਬਲਦੇਵ ਸਿੰਘ ਸਨੀ, ਜੋ ਕਿ ਆਸਟ੍ਰੇਲੀਆ, ਸਾਊਥ ਆਸਟ੍ਰੇਲੀਆ ਦੇ ਵਿੱਚ ਗੇਲ ਸਿਟੀ ਆ, ਉੱਥੋਂ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ ਆ ਔਰ ਅਸੀਂ ਉਹਨਾਂ ਨੂੰ ਸਾਰੇ ਇੰਡੀਆ ਨੂੰ, ਪੰਜਾਬ ਨੂੰ, ਲੁਧਿਆਣੇ ਨੂੰ ਅਪੀਲ ਕਰਦੇ ਆ ਕਿ ਤੁਹਾਡਾ ਕੋਈ ਵੀ ਰਿਸ਼ਤੇਦਾਰ, ਦੋਸਤ ਅਗਰ ਆਸਟ੍ਰੇਲੀਆ ਦੇ ਵਿੱਚ ਹੈਗਾ ਤਾਂ ਉਹਨਾਂ ਦੀ ਸਪੋਰਟ ਕਰੋ।
ਤਾਂ ਲੱਗਦਾ ਜਿਹੜੇ ਵਿਦੇਸ਼ ਦੇ ਵਿੱਚ ਨੌਜਵਾਨ ਜਾਂ ਕੋਈ ਯੂਥ ਦੇ ਬੱਚੇ ਜਾਂਦੇ ਨੇ, ਉਹਨਾਂ ਨੂੰ ਦਿੱਕਤ ਆਉਂਦੀ ਤਾਂ ਉਹਨਾਂ ਦਾ ਹੱਲ ਕੀਤੇ ਜਾਣਗੇ ਪਹਿਲ ਦੇ ਆਧਾਰ ਤੇ, ਕਿਉਂਕਿ ਹੁਣ ਜਿਹੜੇ ਪੰਜਾਬ ਦੇ ਅਹ, ਉੱਥੇ ਪੋਲਿਟਿਕਸ ਦੇ ਵਿੱਚ ਵੀ ਭਾਗ ਲੈ ਰਹੇ।
ਬਿਲਕੁਲ, ਜੇ ਮੈਂਬਰ ਪਾਰਲੀਮੈਂਟ ਦੀ ਗੱਲ ਕਰੀਏ ਤਾਂ ਇੱਕ ਬਹੁਤ ਵੱਡਾ ਪਲੇਟਫਾਰਮ ਹੁੰਦਾ ਮੈਂਬਰ ਪਾਰਲੀਮੈਂਟ, ਬਹੁਤ ਕੁਝ ਹੁੰਦਾ। ਉਹਨਾਂ ਨੂੰ ਦੇਸ਼ ਦੇ ਸੰਵਿਧਾਨ ਦੇ ਵਿੱਚ ਵਾਧਾ ਜਾਂ ਕਿਸੇ ਚੀਜ਼ ਨੂੰ ਘਾਟਾ ਕਰਨ ਦੇ ਰਾਈਟਸ ਹੁੰਦੇ ਆ ਉਹਨਾਂ ਕੋਲੇ, ਉਹਨਾਂ ਕੋਲੇ ਉਹਦਾ ਮੁੱਦਾ ਚੱਕਣ ਦੇ ਰਾਈਟਸ ਹੁੰਦੇ ਆ। ਤਾਂ ਉਹ ਆਪਣੀ ਪਾਰਲੀਮੈਂਟ ਦੇ ਵਿੱਚ ਕੋਈ ਵੀ ਮੁੱਦਾ ਦੱਸ ਸਕਦੇ ਆ ਕਿ ਹਾਂਜੀ, ਸਾਨੂੰ ਆਹ ਚੀਜ਼ 'ਚ ਪ੍ਰੋਬਲਮ ਆ, ਜਾਂ ਸਾਡੇ ਆਏ ਬੱਚੇ, ਸਟੂਡੈਂਟ, ਜਿਹੜੇ ਵੀ ਵੀਜ਼ੇ ਦੇ ਉੱਤੇ ਕੋਈ ਇੰਡੀਅਨ ਰਹਿ ਰਿਹਾ ਜਾਂ ਕਿਸੇ ਵੀ ਉਹਦਾ ਰਹਿ ਰਿਹਾ, ਤਾਂ ਉਹ ਉਹਦੀ ਮਦਦ ਕਰਨ ਲਈ ਆਲ ਟਾਈਮ ਤਤਪਰ ਰਹਿੰਦੇ ਆ।
ਅੱਛਾ, ਤੁਹਾਡੀ ਉਹਨਾਂ ਨਾਲ ਗੱਲਬਾਤ ਵੀ ਹੋਏਗੀ ਹੋਈ ਹੋਏਗੀ, ਉਹਨਾਂ ਨੇ ਦੱਸਿਆ ਕਿ ਕਿਹੜੀਆਂ ਮੁਸ਼ਕਲਾਂ ਉੱਥੇ ਆ ਰਹੀਆਂ, ਜਿਹੜਾ ਹੱਲ ਕੀਤਾ ਜਾਊਗਾ, ਜਿਹੜੇ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰਾਏ ਜਾਣਗੇ?
ਹਜੇ ਫਿਲਹਾਲ ਉਹ ਪਹਿਲਾਂ ਦੋ ਵਾਰ ਕਾਉਂਸਲਰ ਸੀਗੇ।
ਜੀ।
ਤਾਂ ਪੋਰਟ ਅਗਸਤਾ ਸਿਟੀ ਆ, ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਉਹਨਾਂ ਦੇ ਪੇਜ ਹੈਗੇ ਨੇ, ਉੱਥੇ ਜਾ ਕੇ ਦੇਖ ਸਕਦੇ ਹੋ ਕਿ ਉਹਨਾਂ ਨੇ ਪੁਰਾਣੀ ਔਰ ਨਵੇਂ ਦੇ ਵਿੱਚ ਕੀ ਡਿਵੈਲਪ ਕੀਤਾ ਆ। ਉਹਨਾਂ ਨੇ ਉਸ ਕੰਟਰੀ ਨੂੰ, ਉਸ ਸਟੇਟ ਨੂੰ ਔਰ ਆਪਣੇ ਜਿੱਥੇ ਉਹ ਕਾਉਂਸਲਰ ਸੀਗੇ ਉਸ ਏਰੀਆ ਨੂੰ ਕਿੱਦਾਂ ਡਿਵੈਲਪ ਕੀਤਾ। ਉੱਥੇ ਇੰਡੀਅਨਸ ਲਈ ਐਜ਼ ਅ ਆਪਣੇ ਜਿਹੜੇ ਕਲਚਰ ਨੇ ਆਪਣੇ, ਉਹਨਾਂ ਤੋਂ ਡਿਫਰੈਂਟ ਕਲਚਰ ਨੇ, ਤਾਂ ਉਹਨਾਂ ਨੇ ਆਪਣੇ ਕਲਚਰਸ ਦੇ ਅਕੋਰਡਿੰਗ ਉੱਥੇ ਡਿਵੈਲਪੇਸ਼ਨ ਕੀਤੀ ਆ ਤਾਂ ਕਿ ਇੰਡੀਅਨਸ ਲੋਕ ਉੱਥੇ ਆ ਕੇ ਰਹਿ ਸਕਣ, ਉੱਥੇ ਵਸ ਸਕਣ ਔਰ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਸਾਡੇ ਲਈ ਵੀ ਇੱਥੇ ਬਹੁਤ ਕੁਝ ਹੈਗਾ।
ਤੇ ਲੱਗਦਾ ਹੈ ਇੰਡੀਆ ਤੇ ਪੰਜਾਬ ਦਾ ਕਿਤੇ ਨਾ ਕਿਤੇ ਜਿਹੜਾ ਨਾਮ ਹੈ ਉਹ ਵੀ ਰੋਸ਼ਨ ਕੀਤਾ ਰਿਹਾ, ਕਿਉਂਕਿ ਜਿਹੜੀਆਂ ਮੱਲਾਂ ਮਾਰ ਰਹੇ ਨੇ, ਭਾਵੇਂ ਇਹ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਪੁਲਿਸ ਦੀ ਗੱਲ ਕਰ ਲਈਏ, ਜਿਹੜੇ ਸਾਡੇ ਨੌਜਵਾਨ ਨੇ ਪੰਜਾਬ ਦੇ ਉੱਥੇ ਜਾ ਕੇ ਕਰ ਰਹੇ ਨੇ।
ਬਿਲਕੁਲ, ਦੇਖੋ, ਇਹ ਬਹੁਤ ਵੱਡਾ ਇੱਕ ਮੈਸੇਜ ਆ ਬਾਕੀਆਂ ਨੂੰ ਵੀ ਜਿਹੜੇ ਕਹਿ ਰਹੇ ਨੇ ਕਿ ਵਿਦੇਸ਼ ਦੀ ਧਰਤੀ ਤੇ ਕੁਝ ਨਹੀਂ ਰੱਖਿਆ। ਅਗਰ ਤੁਸੀਂ ਸੱਚਾਈ, ਮਿਹਨਤ ਔਰ ਇੱਕ ਟੀਕ ਨ- ਉਹਦੇ ਨਾਲ ਕੰਮ ਕਰਦੇ ਹੋ ਏਮ ਬਣਾ ਕੇ, ਤਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਸਭ ਤੋਂ ਵੱਡੀ ਗੱਲ ਕੀ ਹੈ ਕਿ ਮੈਂਬਰ ਪਾਰਲੀਮੈਂਟ ਦੀ ਟਿਕਟ ਕੋਈ ਛੋਟੀ ਗੱਲ ਨਹੀਂ ਹੈਗੀ ਕਿਸੇ ਨੂੰ ਮਿਲਣੀ ਔਰ ਉਹਨਾਂ ਦੀ ਏਜ ਫਿਲਹਾਲ ਅ- ਅੱਜ ਦੀ ਗੱਲ ਕਰੀਏ ਤਾਂ ਉਨੱਤੀ ਉਹਨਾਂ ਦੀ ਏਜ ਆ ਔਰ ਉਨੱਤੀ ਦੀ ਏਜ ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਟਿਕਟ ਲਿਬਰਲ ਪਾਰਟੀ, ਜੋ ਕਿ ਉੱਥੇ ਦੀ ਮੇਨ ਪਾਰਟੀ ਆ, ਉਹ ਬਹੁਤ ਵੱਡੀ ਗੱਲ ਆ ਉਹਨਾਂ ਵਾਸਤੇ ਔਰ ਸਾਡੇ ਵਾਸਤੇ।
ਸਰ, ਜਦੋਂ ਜਦੋਂ ਪੰਜਾਬ 'ਚ ਰਹਿੰਦੇ, ਪੋਲੀਟੀਕਲ ਦੀ ਕੋਈ ਹੈਗਾ ਸੀ ਇਹਨਾਂ ਨੂੰ?
ਬਿਲਕੁਲ ਵੀ ਨਹੀਂ, ਬਿਲਕੁਲ ਗਰਾਊਂਡ ਲੈਵਲ ਤੇ ਇੱਕ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਸਿੰਪਲ ਪਰਿਵਾਰ ਤੋਂ ਨਾਲ ਜੁੜੇ ਹੋਏ ਨੇ। ਇੱਕ ਫੈਕਟਰੀ ਜਿਵੇਂ ਕਹਿ ਲਓ ਵੀ ਆਪਾਂ ਸਮਾਲ ਸਕੇਲ ਫੈਕਟਰੀ ਚੋਂ ਸ਼ੁਰੂ ਹੋਏ ਸੀਗੇ ਔਰ ਅੱਜ ਉੱਥੇ ਇੱਕ ਬਹੁਤ ਵੱਡਾ ਬਿਜ਼ਨਸ ਐਮਪਾਇਰ ਵੀ ਉਹਨਾਂ ਨੇ ਖੜਾ ਕੀਤਾ ਹੋਇਆ।
ਤੇ ਪਰਿਵਾਰ ਦੇ ਉਹਦੇ ਲ- ਮੁੰਡੇ ਦੇ ਪਿਤਾ ਜੀ ਵੱਲੋਂ ਕੀ ਕੰਮ ਕੀਤਾ ਜਾ ਰਿਹਾ, ਉੱਥੇ ਕੀ ਕਰ ਰਹੇ ਨੇ?
ਉਹ ਅੱਜ ਦੀ ਡੇਟ ਦੇ ਵਿੱਚ ਅਗਰ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਜਿੰਨਾ ਬਿਜ਼ਨਸ ਸੀਗਾ, ਉਹ ਸਾਰਾ ਵਾਈਂਡ ਅਪ ਕਰਤਾ। ਉਹ ਸਿਰਫ ਆਪਣੇ ਘਰੇ, ਕਿਉਂਕਿ ਓਲਡ ਏਜ ਹੋਣ ਕਰਕੇ ਉਹ ਮਦਰ ਔਰ ਫਾਦਰ ਜਿਹੜੇ ਨੇ, ਉਹ ਆਪਣੇ ਘਰ ਦੇ ਵਿੱਚ ਆਪਣੀ ਰੋਜ਼ ਜੋ ਅ, ਰੋਜ਼ਮਰਾ ਦੀ ਰੂਟੀਨ ਆ, ਉਹ ਕੰਮ ਕਰ।
ਇੱਥੋਂ ਦੇ ਜਿੰਨਾ ਵੀ ਯੂਥ ਜਾ ਰਿਹਾ, ਉੱਥੇ ਜਾ ਕੇ ਅਨਇੰਪਲੋਇਮੈਂਟ, ਡਰੱਗਸ ਦੀ ਗੱਲ ਕਰ ਲਈਏ ਜਾਂ ਫਿਰ ਉੱਥੇ ਇੱਥੋਂ ਦੀ ਜਿਹੜੀ ਸਟੋਰੀ ਸੋਸ਼ਲ ਮੀਡੀਆ ਤੇ ਚੱਲਦਾ ਕਿ ਬੇਰੋਜ਼ਗਾਰੀ ਹੈ, ਰਿਵਰਸ ਮਾਈਗ੍ਰੇਸ਼ਨ ਚੱਲ ਰਹੀ ਹੈ, ਇਹ ਚੀਜ਼ਾਂ ਅਫਵਾਹਾਂ ਚੱਲ ਰਹੀਆਂ ਕਿ ਇਹ ਚੀਜ਼ਾਂ ਦਾ ਸੁਧਾਰ ਗਰਾਊਂਡ ਤੌਰ ਦੇ ਉੱਤੇ ਹੋਊਗਾ?
ਜੋ ਵੀ ਦੇਖੋ ਚੱਲ ਰਿਹਾ ਅੱਜ ਕੱਲ, ਵਿਊਜ਼ ਦਾ ਸਾਰਾ ਚੱਕਰ ਆ। ਜਿਹੜੀਆਂ ਵੀ ਐਡਸ ਚੱਲ ਰਹੀਆਂ ਕਿ ਉੱਥੇ ਭੁੱਖਮਰੀ ਪੈ ਗਈ, ਕੁਛ ਨਹੀਂ ਹੋ ਗਿਆ, ਫਲਾਣਾ ਇਦਾਂ, ਮਤਲਬ ਕਿ ਬਹੁਤ ਜ਼ਿਆਦਾ ਡਿਸਟਰਬੈਂਸ ਜੋ ਦਿਖਾਈ ਜਾ ਰਹੀ ਹੈ, ਰੀਕ੍ਰੀਏਟ ਕੀਤੀ ਜਾਂਦੀ ਹੈ, ਉਹ ਕੈਮਰੇ ਦਾ ਇੱਕ ਪਾਰਟ ਦਿਖਾਇਆ ਜਾ ਰਿਹਾ। ਕੈਮਰੇ ਦੇ ਪਿੱਛੇ ਅਚੀਵਮੈਂਟਸ ਵੀ ਹੈਗੀਆਂ ਨੇ ਔਰ ਜੋ ਅਚੀਵਮੈਂਟਸ ਉਹ ਅੱਜ ਤੁਸੀਂ ਇੱਥੇ ਦੇਖ ਹੀ ਰਹੇ ਹੋ। ਔਰ ਜਿਹੜੇ ਬੱਚੇ ਉੱਥੇ ਕਿਸੇ ਦਿੱਕਤ ਪਰੇਸ਼ਾਨੀ ਦੇ ਵਿੱਚ ਹੈਗੇ ਨੇ, ਉਹਨਾਂ ਦਾ ਹੱਲ ਵੀ ਹੈਗਾ। ਉਹਨਾਂ ਦਾ ਹੱਲ ਕੀ ਹੈ ਕਿ ਅਗਰ ਆਪਣਾ ਬੰਦਾ ਆਪਣੇ ਬੰਦੇ ਕੋਲ ਜਾਏਗਾ ਤਾਂ ਉਹ ਉਹਦਾ ਹੱਲ ਵਧੀਆ ਤਰੀਕੇ ਨਾਲ ਕਢਾ ਕੇ ਦੇਗਾ। ਔਰ ਤੀਸਰਾ ਤੁਹਾਡਾ ਕੁਐਸਚਨ ਇਹ ਸੀਗਾ ਕਿ ਅਨਇੰਪਲੋਇਮੈਂਟ ਅਨਇੰਪਲੋਇਮੈਂਟ ਜਿਹਨੇ ਇੱਥੇ ਕੁਝ ਨਹੀਂ ਕਰਨਾ, ਉਹਨੇ ਉੱਥੇ ਵੀ ਕੁਝ ਨਹੀਂ ਕਰਨਾ। ਸੋ ਜਿਹਨੇ ਇੱਥੋਂ ਅਹ, ਇਹ ਸੋਚ ਕੇ ਗਿਆ ਕਿ ਮੈਂ ਕੁਝ ਬਣਨਾ ਵਾ, ਇਹ ਜਦੋਂ ਇਹ ਜਿਹਦੇ ਜਿਨ੍ਹਾਂ ਕਰਕੇ ਆਪਾਂ ਅੱਜ ਇਕੱਠੇ ਹੋਏ ਆ, ਇਹ ਜਦੋਂ ਗਏ ਸੀਗੇ, ਇਹ ਵੀ ਇਹੀ ਸੋਚ ਕੇ ਗਏ ਸੀ ਕਿ ਮੈਂ ਵਾਪਸ ਆ ਜਾਣਾ, ਇੱਥੇ ਮਿਹਨਤ ਬਹੁਤ ਆ। ਔਰ ਬਟ ਮਿਹਨਤ ਨੂੰ ਭਾਗ ਲੱਗੇ ਆ। ਅੱਜ ਉਹ ਅ, ਦੋ ਵਾਰ ਕਾਉਂਸਲਰ ਨੇ, ਮਤਲਬ ਦੋ ਟੈਨਿਓਰ ਕਾਉਂਸਲਰ ਦੀ ਰਹਿ ਚੁੱਕੀ ਆ ਔਰ ਤੀਜੇ ਤੇ ਉਹਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਤੇ।
ਹਰ ਘਰ ਦੇ ਵਿੱਚੋਂ ਇੱਕ ਜਾਂ ਦੋ ਜਣਾ ਬਾਹਰ ਗਿਆ ਹੋਇਆ। ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਕਿਸ ਤਰੀਕੇ ਦਾ ਹੁੰਗਾਰਾ ਜਿਹੜਾ ਅਪੀਲ ਤੁਸੀਂ ਮੰਗ ਕਰ ਰਹੇ ਹੋ ਲੋਕਾਂ ਤੋਂ?
ਦੇਖੋ, ਜਿਹੜੇ ਵੀ ਜਿੱਥੇ ਵੀ ਬਾਹਰ ਗਏ ਹੋਏ ਨੇ, ਉਹ ਕੰਟਰੀ ਵਾਈਜ਼ ਉਹਨਾਂ ਦੀਆਂ ਆਪਣੀਆਂ ਡਿਮਾਂਡ ਸੀਗੀਆਂ, ਕੰਟਰੀ ਦੀ ਆਪਣੇ ਰੂਲ ਰੈਗੂਲੇਸ਼ਨਸ ਨੇ। ਤੁਸੀਂ ਕਦੇ ਆਸਟ੍ਰੇਲੀਆ ਦੇ ਵਿੱਚ ਇਹ ਨਹੀਂ ਸੁਣਿਆ ਹੋਵੇਗਾ ਕਿ ਉੱਥੇ ਬਹੁਤ ਜ਼ਿਆਦਾ ਨਸ਼ਾ ਆ ਜਾਂ ਬਹੁਤ ਜ਼ਿਆਦਾ ਗੈਂਗਸਟਰਵਾਦ ਆ ਜਾਂ ਉੱਥੇ ਕੋਈ ਐਸੀ ਐਕਟੀਵਿਟੀ ਆ ਕਿ ਜਿਹਦੇ 'ਚ ਤੁਹਾਡਾ ਬੱਚਾ ਖਰਾਬ ਹੋਏਗਾ। ਉੱਥੇ ਬੱਚੇ ਉਹੀ ਜਾਂਦੇ ਨੇ ਔਰ ਉਹ ਕੰਟਰੀ ਐਸੀ ਆ, ਉਹ ਉਸੇ ਬੱਚਿਆਂ ਨੂੰ ਲੈਂਦੀ ਆ ਜਿਹੜਾ ਬੱਚਾ ਉਹਨਾਂ ਨੂੰ ਪਹਿਲਾਂ ਹੀ ਕਨਫਰਮ ਹੈ ਕਿ ਸਾਡੀ ਕੰਟਰੀ 'ਚ ਆ ਕੇ ਕੋਈ ਨਹੀਂ ਨੁਕਸਾਨ ਕਰੇਗਾ।
ਅੰਕਲ ਦੀ ਗੱਲ।
ਪਰਮਾਤਮਾ ਸਾਰਿਆਂ ਨੂੰ ਇਹੋ ਜਿਹੀਆਂ ਤਰੱਕੀਆਂ ਦੇਣ, ਜਿਹੜਾ ਮਾਂ ਪਿਓ ਦਾ ਸਿਰ ਉੱਚਾ ਕੀਤਾ। ਬਹੁਤ ਮਿਹਨਤ ਕੀਤੀ ਹੈ ਬੱਚੇ ਮੇਰੇ ਨੇ, ਬਹੁਤ ਜ਼ਿਆਦਾ ਮਿਹਨਤ ਕੀਤੀ ਹੈ।
ਕਦੀ ਉਮੀਦ ਕਦੀ ਉਮੀਦ ਲਾਈ ਸੀ ਕਿ
ਉਹ ਮਿਹਨਤ ਨੂੰ ਪਰਮਾਤਮਾ ਨੇ ਫਲ ਲਾਇਆ।
ਅੱਛਾ, ਉਮੀਦ ਹਮ, ਅੱਛਾ, ਜੇ ਇੱਥੇ ਪੰਜਾਬ ਦੀ ਸਿਆਸਤ ਦੇ ਵਿੱਚ ਵੀ ਨੌਜਵਾਨਾਂ ਨੇ ਭਾਗ ਲੈਣਾ ਤਾਂ ਕਾਫੀ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਹਿੰਦੇ ਜੇ ਵਿਦੇਸ਼ ਦੇ ਵਿੱਚ ਜਾਣਾ ਤਾਂ ਮਿਹਨਤ ਕਰਨ ਦੇ ਲਈ ਜਾਂਦੇ ਨੇ, ਤੇ ਲੱਗਦਾ ਹੈ, ਅ, ਇਸ ਪੋਜੀਸ਼ਨ ਦੇ ਉੱਪਰ ਪਹੁੰਚ ਰਿਹਾ ਐਮਪੀ ਦੀ ਕਰਨਾ ਤੇ ਲੋਕਾਂ ਦੇ ਜਿਹੜੇ ਹੱਲ ਕਰਨੇ ਪੰਜਾਬ ਦੇ ਨੌਜਵਾਨ ਗਏ ਨੇ।
ਦੇਖੋ ਇਸ ਤਰ੍ਹਾਂ ਜੀ, ਜਿਹੜੀ ਆਸਟ੍ਰੇਲੀਅਨ ਕਮਿਊਨਿਟੀ ਹੈ ਨਾ, ਉਹਨਾਂ ਨੇ ਇਕੱਠੇ ਹੋ ਕੇ ਇਹਨੂੰ ਅੱਜ ਤੋਂ ਅੱਠ ਸਾਲ ਪਹਿਲਾਂ ਕਿਹਾ ਸੀਗਾ, ਕਹਿੰਦੇ ਸੰਨੀ ਤੂੰ ਕੌਂਸਲਰ ਖੜਾ ਹੋ।
ਹੂੰ
ਇਹਨਾਂ ਦੀਆਂ ਪੰਜਾਬੀਆਂ ਦੀਆਂ ਵੋਟਾਂ ਬਹੁਤ ਘੱਟ ਸੀਗੀਆਂ।
ਹੂੰ
ਉਹਨਾਂ ਨੇ ਕਿਹਾ, ਫਿਰ ਇਹ ਤੇਈ ਬੰਦਿਆਂ ਦੇ ਵਿੱਚੋਂ ਫਸਟ ਆਇਆ ਸੀਗਾ।
ਹੂੰ ਅੱਛਾ, ਤੁਹਾਡੀ ਅਹ, ਉਹਨਾਂ ਨਾਲ ਆਪਣੇ ਬੇਟੇ ਨਾਲ ਗੱਲਬਾਤ ਵੀ ਹੁੰਦੀ ਹੋਣੀ ਤੇ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਦੀਆਂ ਉੱਥੇ ਨੌਜਵਾਨਾਂ ਨੂੰ ਮੁਸ਼ਕਲਾਂ ਆਉਂਦੀਆਂ, ਯੂਥ ਨੂੰ ਮੁਸ਼ਕਲਾਂ ਆਉਂਦੀਆਂ ਤੇ ਕਿਹੜਾ ਕਿਹੜਾ
ਤੇ
ਮੈਂ ਜਾ ਕੇ ਆਇਆ ਉੱਥੇ, ਰਹਿ ਕੇ ਆਇਆ ਉਹਨਾਂ ਦੇ ਕੋਲੇ।
ਕੰਮ ਕਰਾ ਚੁੱਕੇ ਨੇ? ਅੱਛਾ, ਉਹਨਾਂ ਨੇ ਦੱਸਿਆ ਹੋਣਾ ਕਿਹੜਾ ਕਿਹੜਾ ਕੰਮ ਕਰਾਇਆ ਜਾਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆ ਰਹੀਆਂ ਉੱਥੇ ਨੌਜਵਾਨਾਂ ਨੂੰ?
ਇਸ ਤਰ੍ਹਾਂ ਜੀ, ਸਾਡੇ ਬੱਚੇ ਦੀ ਨਾ ਸ਼ੁਰੂ ਤੋਂ ਆਦਤ ਆ, ਇਹ ਕਹਿੰਦਾ ਜਿਹੜੀਆਂ ਮੁਸ਼ਕਲਾਂ ਮੈਨੂੰ ਆਈਆਂ ਨੇ ਉਹ ਕਿਸੇ ਹੋਰ ਬੰਦੇ ਨੂੰ ਨਾ ਆਉਣ।
ਹੂੰ
ਸਰ, ਕੈਮਰੇ ਦੇ ਇੱਧਰ ਦੇਖੋ ਤੁਸੀਂ।
ਜੀ
ਪਹਿਲੀ ਵਾਰੀ ਕੌਂਸਲਰ ਬਣਿਆ, ਐਨ ਜਿੱਤ ਗਿਆ।
ਹੂੰ
ਦੂਸਰੀ ਵਾਰੀ ਫਿਰ ਇੰਗ- ਉਹ ਆਸਟ੍ਰੇਲੀਅਨ ਕਮਿਊਨਿਟੀ ਨੇ ਕਿਹਾ, ਕਹਿੰਦਾ ਅਸੀਂ ਤੈਨੂੰ ਹੀ ਖੜਾ ਕਰਨਾ।
ਜੀ। ਜੀ
ਦੂਸਰੀ ਵਾਰੀ ਫਿਰ ਜਿੱਤਿਆ।
ਹੂੰ
ਹੁਣ ਪਾਰਟੀ ਨੇ ਕਿਹਾ, ਕਹਿੰਦੇ ਅਸੀਂ ਤੈਨੂੰ ਟਿਕਟ ਦੇਣੀ ਆ।
ਹੂੰ
ਪਹਿਲਾਂ ਤਾਂ ਟਿਕਟ ਲੈ ਨਹੀਂ ਸੀ ਰਿਹਾ, ਤੇ ਫਿਰ ਮਤਲਬ ਕਿਵੇਂ ਨਾ ਕਿਵੇਂ ਵਿੱਚ ਪੈ ਕੇ ਬੰਦੇ ਉਹਨਾਂ ਨੇ ਇਹਦਾ ਸਾਰਾ ਕੰਮ ਕਾਰ ਦੇਖ ਕੇ ਟਿਕਟ ਦਿੱਤੀ।
ਹੂੰ ਹੂੰ ਹੂੰ
ਸ਼ੁਕਰ ਆ ਪਰਮਾਤਮਾ ਦਾ,
ਲੱਗ- ਲੱਗਦਾ ਵੀ ਮਿਹਨਤ ਮਜ਼ਦੂਰੀ ਕਰਕੇ ਛੋਟੇ ਪਰਿਵਾਰ ਤੋਂ ਨਿਕਲ ਕੇ ਏਡੀ ਵੱਡੀ ਮੰਜ਼ਿਲ ਤੇ ਪਹੁੰਚੇ।
ਉਹ ਸ਼ੁਕਰ ਆ ਜੀ ਪਰਮਾਤਮਾ ਦਾ, ਸ਼ੁਕਰ ਆ।
ਅੱਛਾ, ਕਿੰਨਾ ਕਿੰਨਾ ਕੁ ਮਾਣ ਹੁੰਦਾ ਕਿਉਂਕਿ
ਕਿਹੜਾ ਪਿੰਡ ਹੈ ਲੁਧਿਆਣੇ ਦਾ ਇਹ?
ਇਹ ਲੁਧਿਆਣਾ ਖਾਸ ਹੀ ਆ ਸਾਡਾ।
ਖਾਸ ਕੇ
ਅੱਛਾ, ਕਿ- ਕਿੰਨਾ ਕੁ ਮਾਣ ਹੁੰਦਾ ਕਿਉਂਕਿ ਜਿਹੜਾ ਦਸਤਾਰ ਹੈ, ਦਸਤਾਰ ਦਾ ਵੀ ਜਿਹੜਾ ਪੰਜਾਬੀਆਂ ਜਿਹੜਾ ਨਾਮ ਰੋਸ਼ਨ।
ਮੈਂ ਕਿਹਾ ਜੀ ਪੁੱਛੋ ਨਾ ਕੁਝ, ਬਸ ਐਨ ਸ਼ੁਕਰ ਆ ਪਰਮਾਤਮਾ ਦਾ।
ਕੀ ਮੰਗ ਕਰਦੇ ਹੋ ਤੁਸੀਂ ਜਿਹੜੇ ਵੀ ਪੰਜਾਬ ਤੋਂ ਨੌਜਵਾਨ ਗਏ ਨੇ?
ਦੇਖੋ ਜੀ, ਮਿਹਨਤ ਕਰੋ, ਮਿਹਨਤ ਨੂੰ ਫਲ ਲੱਗਦਾ।
ਹੂੰ
ਹੁਣ ਬੱਚੇ ਸਾਡੇ ਨੇ ਦਿਨ ਰਾਤ ਪਹਿਲਾਂ ਟੈਕਸੀ ਚਲਾਈ ਜਾ ਕੇ, ਅੱਜ ਉਹਦੀਆਂ ਆਪਣੀਆਂ ਗੱਡੀਆਂ ਨੇ।
ਹੂੰ ਜੀ।
ਅੱਜ ਉਹਦੀਆਂ ਆਪਣੀਆਂ ਤੇਈ ਗੱਡੀਆਂ।
ਉਮੀਦ ਕੀਤੀ ਸੀ ਕਦੀ ਕਿ ਅੱਜ ਜਿੱਦਾਂ ਅ, ਪਰਿਵਾਰ ਦੇ ਵਿੱਚੋਂ ਬੱਚੇ ਨੂੰ ਤੋਰਿਆ ਤੇ ਅੱਜ ਇਸ ਪੋਜੀਸ਼ਨ ਤੇ ਜਾ ਕੇ ਪਰਿਵਾਰ ਖੜ ਜਾਏਗਾ ਕਿ ਪ੍ਰਚਾਰ ਲੋਕਾਂ ਦਾ ਕਰਦੇ ਕਰਦੇ ਆਪਣੇ ਬੇਟੇ ਦਾ ਕਰਨਾ ਪਊਗਾ?
ਦੇਖੋ ਗੱਲ ਇਸ ਤਰ੍ਹਾਂ ਜੀ, ਮਤਲਬ ਇਹਦਾ ਸਾਨੂੰ ਪਹਿਲਾਂ ਤੋਂ ਹੀ ਪਤਾ ਵੀ ਮਿਹਨਤ ਹੀ ਹੈ। ਇਹ ਜਿਹੜੇ ਕੰਮ ਨੂੰ ਫੜ ਲੈਂਦਾ ਇੱਕ ਵਾਰੀ ਵੀ ਇਹ ਕਰਨਾ ਹੀ ਕਰਨਾ, ਉਹਨੂੰ ਪੂਰਾ ਕਰਕੇ ਹਟਦਾ।
ਅੱਛਾ, ਜਿਹੜੇ ਪੰਜਾਬ ਦੇ ਨੌਜਵਾਨ ਨੇ ਜਾਂ ਉੱਥੇ ਵੋਟਰ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ ਹੁਣ?
ਵੋਟਰਾਂ ਨੂੰ ਇਹੀ ਕਹਿੰਦੇ ਆ ਵੀ ਇਕੱਠੇ ਹੋ ਕੇ ਵੋਟਾਂ ਪਾਓ ਤੇ ਆਪਣੇ ਬੰਦੇ ਨੂੰ ਜਿਤਾਓ।
ਅੰਕਲ ਜੀ, ਜਿੱਦਾਂ ਵਿਦੇਸ਼ਾਂ ਦੀ ਧਰਤੀ ਉੱਤੇ ਪੰਜਾਬੀਆਂ ਨੇ ਮੱਲਾਂ ਮਾਰੀਆਂ ਜਾ ਕੇ, ਤੁਹਾਡੇ ਬੇਟੇ ਨੇ ਵੀ ਕਾਫੀ ਮਿਹਨਤ ਕਰਕੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਓਕੇ ਜੀ, thank you.
ਸ਼ੁਕਰ ਹੈ ਜੀ ਪ੍ਰਮਾਤਮਾ ਦਾ, ਲੱਖ ਲੱਖ ਸ਼ੁਕਰ ਹੈ।
Thank you ਜੀ।
Thank you.
ਬੋਲਣਾ ਤਾਂ ਨਹੀਂ ਬਾਈ ਕਿਤੇ ਨਾ ਕੋਈ।